ਗੁਰਦਾਸਪੁਰ ਦੇ ਵਿੱਚ ਵੱਡਾ ਸੜਕ ਹਾਦਸਾ ਹੋਇਆ ਹੈ, ਜਿੱਥੇ ਆਰਮੀ ਸਕੂਲ ਦੀ ਵੈਨ ਹਾਦਸੇ ਦਾ ਸ਼ਿਕਾਰ ਹੋਈ ਹੈ ਅਤੇ ਵੈਨ ਦਾ ਕੈਬਨ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਅੱਠ ਦੇ ਕਰੀਬ ਬੱਚੇ ਨੇ ਜਿਹੜੇ ਉਹ ਗੰਭੀਰ ਜ਼ਖਮੀ ਹੋਏ ਨੇ। ਵੈਨ ਦੇ ਡਰਾਈਵਰ ਨੂੰ ਵੀ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਨੇ। ਦੂਜੇ ਪਾਸੇ ਇੱਕ ਸਕੂਟਰ ਸਵਾਰ ਦੀ ਗਲਤੀ ਕਰਕੇ ਇਹ ਪੂਰਾ ਹਾਦਸਾ ਜਿਹੜਾ ਹੋਇਆ ਹੈ। ਹਾਲਾਂਕਿ ਤਾਂ ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੇ ਬੱਚਿਆਂ ਦੇ ਰਿਸ਼ਤੇਦਾਰਾਂ ਨੇ ਸਕੂਲ ਪ੍ਰਸ਼ਾਸਨ ਦੇ ਉੱਤੇ ਵੀ ਵੱਡੇ ਸਵਾਲ ਖੜੇ ਕੀਤੇ ਨੇ। ਇਸ ਦੇ ਨਾਲ ਹੀ ਵੈਨਾਂ ਦੇ ਵਿੱਚ ਸਪੀਡ ਗਵਰਨਰ ਲਾਉਣ ਨੂੰ ਲੈ ਕੇ ਵੀ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ। ਤਾਂ ਗੁਰਦਾਸਪੁਰ ਦੇ ਵਿੱਚ ਆਰਮੀ ਸਕੂਲ ਦੀ ਵੈਨ ਦੇ ਨਾਲ ਵੱਡਾ ਹਾਦਸਾ ਹੋਇਆ ਹੈ, ਜਿੱਥੇ ਤਿੱਬਰੀ ਆਰਮੀ ਸਕੂਲ ਵਿੱਚ ਪੜ੍ਹਨ ਵਾਲੇ ਬੱਚਿਆਂ ਦੀ ਵੈਨ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਅਤੇ ਅੱਠ ਦੇ ਕਰੀਬ ਬੱਚੇ ਗੰਭੀਰ ਜ਼ਖਮੀ ਹੋ ਜਾਂਦੇ ਨੇ। ਬੱਚਿਆਂ ਦੇ ਮਾਤਾ-ਪਿਤਾ ਵੱਲੋਂ ਬੱਚਿਆਂ ਦਾ ਇਲਾਜ ਆ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਬੱਚਿਆਂ ਦੇ ਮਾਪਿਆਂ ਨੇ ਸਵਾਲ ਚੁੱਕੇ ਨੇ ਕਿ ਸਕੂਲ ਦੇ ਅਧਿਕਾਰੀਆਂ ਨੇ ਬੱਚਿਆਂ ਨਾਲ ਸੰਪਰਕ ਕਰਕੇ ਜਾਣਕਾਰੀ ਨਹੀਂ ਲਈ ਅਤੇ ਨਾ ਹੀ ਵੈਨ ਚਾਲਕ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੈ। ਦੱਸ ਦਿੱਤਾ ਜਾਵੇ ਕਿ ਗੁਰਦਾਸਪੁਰ ਦੇ ਕੋਲ ਆਰਮੀ ਸਕੂਲ ਦੀ ਵੈਨ ਹਰਦੋ ਸ਼ਨੀ ਰੋਡ ਦੇ ਉੱਤੇ ਇੱਕ ਸਫੈਦੇ ਦੇ ਨਾਲ ਟਕਰਾਈ ਹੈ, ਜਿਸ ਕਰਕੇ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਇੱਕ ਸਕੂਟਰ ਚਾਲਕ ਕਰਕੇ ਇਹ ਪੂਰਾ ਹਾਦਸਾ ਵਾਪਰਿਆ ਹੈ। ਤਾਂ ਬੱਚਿਆਂ ਦੇ ਮਾਪਿਆਂ ਨੇ ਇਹ ਵੀ ਸਵਾਲ ਚੁੱਕੇ ਨੇ ਕਿ ਬੱਚੇ ਹਾਦਸੇ ਤੋਂ ਬਾਅਦ ਅੱਧਾ ਘੰਟਾ ਤੱਕ ਉੱਥੇ ਮੌਜੂਦ ਰਹੇ, ਲੇਕਿਨ ਸਕੂਲ ਦਾ ਪ੍ਰਸ਼ਾਸਨ ਉਹਨਾਂ ਨੂੰ ਹਸਪਤਾਲ ਲਿਜਾਣ ਦਾ ਕੋਈ ਪ੍ਰਬੰਧ ਨਹੀਂ ਕਰ ਪਾਇਆ। ਜਦੋਂ ਉਹ ਘਟਨਾ ਸਥਾਨ ਤੇ ਪਹੁੰਚੇ, ਉਸ ਤੋਂ ਬਾਅਦ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਡਰਾਈਵਰ ਵੀ ਗੰਭੀਰ ਜ਼ਖਮੀ ਹੋਇਆ ਹੈ। ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਨੇ ਵੈਨਾਂ ਦੀ ਸਪੀਡ ਨੂੰ ਲੈ ਕੇ ਵੀ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਨੇ ਤੇ ਵੈਨਾਂ ਦੇ ਵਿੱਚ ਸਪੀਡ ਗਵਰਨਰ ਅਤੇ ਸੀਸੀਟੀਵੀ ਕੈਮਰੇ ਲਗਾਉਣ ਦੀ ਮੰਗ ਕੀਤੀ ਗਈ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਜ਼ਖਮੀ ਬੱਚਿਆਂ ਦੇ ਰਿਸ਼ਤੇਦਾਰਾਂ ਦਾ, ਆਓ ਦੇਖਦੇ ਹਾਂ।
ਮੇਰਾ ਨਾਮ ਸਰਦਾਰ ਬਲਜੀਤ ਸਿੰਘ, ਮੇਰਾ ਪਿੰਡ ਡੁਗਰੀ ਆ ਤੇ ਮੇਰੀ ਭਤੀਜੀ ਆ, ਮੇਰਾ ਤਾਇਆ ਜੀ ਲੱਗਦਾ। ਇਹ ਆਰਮੀ ਸਕੂਲੇ ਪੜ੍ਹਦੇ ਆ ਤਿਬੜੀ। ਇਹ ਗੱਡੀ ਆ ਰਹੀ ਸੀ ਤੇ ਸੁਖਜਿੰਦਰਾ ਸਕੂਲ ਦੇ ਲਾਗੇ ਅੱਗੋਂ ਕੋਈ ਸਕੂਟਰ ਵਾਲਾ ਗਲਤ ਹੋਣ ਦੇ ਨਾਲ ਇਹਨਾਂ ਦੀ ਗੱਡੀ ਦੇ ਵਿੱਚ ਤੇ ਉਹ ਗੱਡੀ ਜਿਹੜੀ ਆ ਸਿੱਧੀ ਸਫੈਦੇ ਤੋਂ ਵੱਜੀ। ਭਤੀਜਾ ਮੇਰਾ ਅੱਗੇ ਬੈਠਾ ਹੋਇਆ ਸੀ ਤੇ ਉਹਨੇ ਸਾਰੀ ਘਟਨਾ ਬਾਰੇ ਦੱਸਿਆ ਵੀ ਉਹ ਅੱਗੇ ਉਹਦੇ ਆਉਣ ਨਾਲ ਉਹਨੂੰ ਬਚਾਉਣ ਦੇ ਚੱਕਰ ਤੇ ਸਫੈਦੇ ਦੇ ਵਿੱਚ ਤੇ ਭਤੀਜੀ ਦੇ ਮੇਰੀ ਦੇ ਕੰਨਾਂ ਤੋਂ ਤੇ ਨੱਕ ਤੋਂ ਬਹੁਤ ਬਲੀਡਿੰਗ ਹੋਈ, ਰਾਤ ਵੀ ਕਾਫੀ ਸੀਰੀਅਸ ਰਹੀ। ਲੇਕਿਨ ਗੁਰਦਾਸਪੁਰ ਦੇ ਵਿੱਚ ਅਵੇਅਰਨੈਸ ਦੀ ਇੰਨੀ ਘਾਟ ਹੈ ਵੀ ਕੋਈ ਵੀ ਪ੍ਰਸ਼ਾਸਨ ਦਾ ਅੱਜ ਤੱਕ ਅਜੇ ਤੱਕ ਕੋਈ ਵੀ ਨਹੀਂ ਇੱਥੇ ਪਹੁੰਚਿਆ, ਜਦ ਕਿ ਪ੍ਰਸ਼ਾਸਨ ਨੂੰ ਸਕੂਲ ਦੇ ਬੱਚਿਆਂ ਦਾ ਗੱਡੀ ਦਾ ਐਕਸੀਡੈਂਟ ਹੋਇਆ ਹੋਵੇ ਤੇ ਕਿਸੇ ਪ੍ਰਸ਼ਾਸਨ ਨੂੰ ਕੰਨੋਂ ਕੰਨ ਖਬਰ ਹੀ ਨਾ ਹੋਵੇ ਕਿ ਕੀ ਹੋਇਆ। ਇੱਕ ਬੱਚੇ ਦਾ ਅਮ, ਜੰਡਿਆਂ ਦਾ ਵਾ, ਉਹਦਾ ਗੋਡਾ ਫ੍ਰੈਕਚਰ, ਉਹਦਾ ਆਪਰੇਟ ਹੋਇਆ। ਮੇਰੇ ਭਤੀਜੇ ਦੀ ਜਿਹੜੀ ਆ ਕੋਹਨੀ ਦਾ ਆਪਰੇਟ ਹੋਣ ਡਿਆ, ਚੱਲਣ ਡਿਆ ਤੇ ਇਹਦੇ ਸੀਟੀ ਸਕੈਨ ਹੋਣ ਡੇ ਦਾ ਪਤਾ ਨਹੀਂ ਹੁਣ ਸਿਰ ਦੇ ਵਿੱਚ ਕਿੰਨੀ ਸੱਟ ਆ ਤੇ ਹੋਰਨਾਂ ਬੱਚਿਆਂ ਦੇ ਵੀ ਸੱਟਾਂ ਲੱਗੀਆਂ ਨੇ।
ਕਿੰਨੇ ਬੱਚੇ ਉਸ ਵਕਤ ਜਿਹੜੇ ਮੌਜੂਦ ਸੀਗੇ ਵੈਨ 'ਚ ਜਿਹੜਾ?
ਵੈਨ ਦੇ ਵਿੱਚ ਸੱਤ ਅੱਠ ਬੱਚੇ ਦੱਸਦੇ ਸੀ ਮੌਜੂਦ ਸੀਗੇ।
ਸੱਤ ਅੱਠ।
ਤੇ ਇੱਕ ਤੇ ਪ੍ਰਸ਼ਾਸਨ ਦੇ ਅੱਗੇ ਅਪੀਲ ਆ ਕਿ ਇਹਦੇ ਵਿੱਚ ਜਿਹੜੇ ਆ ਜੈਮਰ ਲੱਗਣੇ ਚਾਹੀਦੇ ਆ, ਉਹਦੀ ਸਪੀਡ ਲਿਮਟ ਹੋਣੀ ਚਾਹੀਦੀ ਆ, ਖਾਸ ਕਰਕੇ ਸਕੂਲ ਗੱਡੀਆਂ ਦੀ, ਕੋਈ ਵੈਨ ਹੋਵੇ, ਬੱਸ ਹੋਵੇ, ਕਿ ਇੰਨੀ ਪੰਜਾਹ ਦੀ ਜਾਂ ਪੰਜਾਹ ਸੱਠ ਦੀ ਸਪੀਡ ਤੋਂ ਵੱਧ ਨਾ ਗੱਡੀ ਕੋਈ ਚਲਾ ਸਕੇ, ਕਿਉਂਕਿ ਇਹ ਚੀਜ਼ਾਂ ਦੀ ਬੜੀ ਘਾਟ ਆ। ਆਖ ਦਿੰਦੇ ਕਾਗਜ਼ਾਂ ਪੱਤਰਾਂ 'ਚ ਬਹੁਤ ਵਧੀਆ ਚੱਲਦਾ ਕਿ ਜੀ ਆਹ ਕਰ ਦਿੱਤਾ, ਜਦੋਂ ਕੋਈ ਹਾਦਸਾ ਹੁੰਦਾ ਤੇ ਉੱਥੇ ਇਹ ਚੀਜ਼ਾਂ ਗੱਲਾਂ ਚੱਲਦੀਆਂ। ਤੇ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੋਇਆ ਵਾ, ਇਨਸੀਡੈਂਟ ਹੋਇਆ, ਕੋਈ ਵੀ ਪ੍ਰਸ਼ਾਸਨ, ਨਾ ਕੋਈ ਪੁਲਿਸ ਵਾਲਾ, ਨਾ ਕੋਈ ਹੋਰ ਕਿਸੇ ਵੀ ਕਿਸਮ ਦਾ ਕੋਈ ਇੱਥੇ ਨਹੀਂ ਪਹੁੰਚਿਆ ਵੀ ਕੀ ਗੱਲ ਹੋਈ ਆ, ਬੱਚਿਆਂ ਦੀ ਸਿਹਤ ਕਿਸ ਤਰ੍ਹਾਂ ਦੀ ਆ ਜਾਂ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ ਕੀ ਆ। ਡਰਾਈਵਰ ਵੀ ਜਿਹੜਾ ਵਾ ਉਹ ਜੇਰੇ ਇਲਾਜ ਆ, ਉਹਦੇ ਵੀ ਕਾਫੀ ਜਿਹੜੀਆਂ ਨੇ ਸੱਟਾਂ ਲੱਗੀਆਂ ਨੇ।
ਸੋ ਤੁਹਾਡੇ ਵੱਲੋਂ ਕੀ ਮੰਗ ਹੈ ਇਸ ਵਕਤ ਜਿਹੜੀ ਪ੍ਰਸ਼ਾਸਨ?
ਮੇਰੇ ਵੱਲੋਂ ਤੇ ਇਹੀ ਮੰਗ ਆ ਕਿ ਇਸ ਚੀਜ਼ ਦੇ ਉੱਤੇ ਸਖਤੀ ਦੇ ਨਾਲ ਕੰਟਰੋਲ ਹੋਣਾ ਚਾਹੀਦਾ ਵਾ, ਖਾਸ ਕਰਕੇ ਸਕੂਲਾਂ ਵਾਲਿਆਂ ਨੂੰ, ਅਹ ਗੱਡੀਆਂ ਵਾਲਿਆਂ ਨੂੰ ਇਹ ਚੀਜ਼ ਦੀ ਹਦਾਇਤ ਹੋਣੀ ਚਾਹੀਦੀ ਆ ਕਿ ਗੱਡੀਆਂ ਦੇ ਵਿੱਚ ਸਪੀਡ ਲਿਮਟ ਹੋਣੀ ਚਾਹੀਦੀ ਆ, ਉਸ ਤੋਂ ਵੱਧ ਗੱਡੀ ਜਿਹੜੀ ਆ ਉਹ ਓਵਰ ਸਪੀਡ ਨਾ ਜਾ ਸਕੇ।